ਮੇਰਾ ਨਾਮ ਮੇਜ ਸਿੰਘ ਹੈ ਜੀ ਕਿੱਥੋਂ ਦੇ ਰਹਿਣ ਵਾਲੇ ਹੋ ਗੁਰੂਕੀਵਡਾਲੀ ਤੇ ਆਪਣੀ ਦੁਕਾਨ ਦਾ ਕੀ ਨਾਮ ਹੈ ਗੇਲਾ ਆਟਾ ਚੱਕੀ ਹੈ ਜੀ ਤੇ ਕੀ ਮਾਮਲਾ ਕੀ ਹੋਇਆ ਭਾਜੀ ਸਰ ਇਹੀ ਦੁਕਾਨ ਬੰਦ ਕਰਕੇ ਗਏ ਆਂ ਜੀ 8 ਵਜੇ ਅੱਛਾ ਜੀ ਤੇ 9:30 ਵਜੇ ਦੇ ਕਰੀਬ ਇਹਨਾਂ ਨੇ ਗੋਲੀਆਂ ਮਾਰੀਆਂ ਛੱਡ ਦੇ ਵਿੱਚ ਲਿਆ ਗਏ ਜੀ ਕਿੰਨਾ ਵੱਲੋਂ ਕੀਤਾ ਗਿਆ ਜੀ ਹੁੰਦਾ ਇਹ ਜਗਰੂਪ ਸਿੰਘ ਨੇ ਜੀ ਠੀਕ ਹੈ ਜੀ ਉਹ ਕਿੱਥੇ ਰਹਿੰਦੇ ਨੇ ਜੀ ਉਹ ਵੀ ਗੁਰੂਕੀਵਡਾਲੀ ਰਹਿੰਦੇ ਜੀ ਤੇ ਕੀ ਕਿਉਂ ਮਾਰ ਕੇ ਗਏ ਕੀ ਵਜ੍ਹਾ ਕੀ ਹੈ ਕੋਈ ਵਜ੍ਹਾ ਨਹੀਂ ਜੀ ਸਾਡੀ ਕੋਈ ਉਹਨਾਂ ਨਾਲ ਝਗੜਾ ਨਹੀਂ ਮੜਾ ਜਾ ਪਿੱਛੇ ਜਿਹਾ ਹੋਇਆ ਸੀ ਦੇ ਬੱਜ ਰਾਇ ਨਾ ਹੋ ਗਿਆ ਕੋਈ ਗੱਲ ਹੀ ਨਹੀਂ ਸਾਡੀ ਤੇ ਮਤਲਬ ਲੱਗਦਾ ਕਿ ਉਹ ਉਸੀ ਜਿਹੜੀ ਉਹ ਜਿਹੜੀ ਪੁਰਾਣੀ ਜਿਹੜੀ ਹੋਈ ਹੈ ਲੜਾ ਹਾਂਜੀ ਹਾਂਜੀ ਬਿਲਕੁਲ ਉਹਨੇ ਮਾਰੀਆਂ ਜੀ ਸਾਨੂੰ ਪਤਾ ਉਸੇ ਦੀ ਜਿਹੜੀ ਖੁੰਦਗ ਰੱਖੀ ਗਈ ਹੈ ਬਿਲਕੁਲ ਜੀ ਤੇ ਕੋਈ ਸੀਸੀਟੀਵੀ ਵੀ ਆਈ ਹੈ ਸਾਹਮਣੇ ਜੀ ਹਾਂਜੀ ਕੈਮਰੇ ਗੱਡੀਆਂ ਦੋ ਇਨਾਂ ਕ ਇੱਕ ਬਰੀਆ ਗੱਡੀ ਤੇ ਖੋਜ ਉਹਨਾਂ ਆ ਵਿੱਚ ਘੁੰਮਣੀਆਂ ਜੀ ਦੋਵੇਂ ਗੱਡੀਆਂ ਜੇ ਪਤਾ ਨਹੀਂ ਕਿਨੇ ਆਨੇ ਸਾਨੂੰ ਕਿੱਥੇ ਕਿੱਥੇ ਗੋਲੀਆਂ ਮਾਰੀਆਂ ਨੇ ਜੀ ਬਸ ਸ਼ਟਰ ਬੰਦ ਹੀ ਸੀ ਸ਼ੀਸ਼ੇ ਦੇ ਵਿੱਚ ਸ਼ਟਰ ਦੇ ਵਿੱਚ ਮਾਰ ਕੇ ਗਏ ਗੋਲੀਆਂ ਜੀ ਤੇ ਤੁਹਾਨੂੰ ਕਿਸ ਕਦੋਂ ਪਤਾ ਲੱਗਾ ਜੀ ਸਾਨੂੰ ਸਵੇਰੇ ਪਤਾ ਲੱਗਾ ਜੀ ਤੇ ਆ ਕੇ ਤੁਸੀਂ ਪੁਲਿਸ ਜਦੋਂ ਦੁਕਾਨ ਖੋਲੀ ਹੈ ਨਹੀਂ ਹਾਂਜੀ ਹਾਂਜੀ ਦੁਕਾਨ ਖੋਲੀ ਉਹ ਤੋਂ ਪਤਾ ਲੱਗਾ ਹਾਂਜੀ ਉਹ ਤੋਂ ਪਤਾ ਲੱਗਾ ਜੀ ਸ਼ੀਸ਼ਾ ਟੁੱਟਾ ਤੇ ਤੁਸੀਂ ਸ਼ੋਰ ਹੈਗੇ ਜੀ ਉਹਨਾਂ ਵੱਲੋਂ ਹੀ ਇਹ ਬਿਲਕੁਲ ਸ਼ੋਰ ਹੈ ਜੀ ਠੀਕ ਹੈ ਕੋਈ ਗਵਾਹ ਵੀ ਜਰੂਰੀ ਹੈ ਕਿ ਨਹੀਂ ਜੀ ਹਾਂਜੀ ਗਵਾਹ ਵੀ ਹੈਗਾ ਜੀ ਤੇ ਪੁਲਿਸ ਨੂੰ ਕੰਪਲੇਨ ਕੀਤੀ ਹੈ ਜੀ ਹਾਂਜੀ ਸਿਰੇ ਮੁਖਤਾਜ ਸਿੰਘ ਆਏ ਸੀ ਜੀ ਐਸ ਆਈ اچھا ਤੂੰ ਮੌਕਾ ਵੀ ਆ ਕੇ ਗਏ ਬਾਅਦ ਚ ਉਹਨਾਂ ਨੇ ਆਖਿਆ ਕਿ ਮੁਲਾਜ਼ਮ ਆਉਣ ਦੇ ਦਾਰੇ ਤੇ ਹਜੇ ਤੱਕ ਆਇਆ ਨਹੀਂ ਹਾਲੇ ਤੱਕ ਕੋਈ ਨਹੀਂ ਆਇਆ ਜੀ ਠੀਕ ਹੈ ਤਾਂ ਹੁਣ ਤੁਸੀਂ ਮੰਗ ਕੀ ਕਰਦੇ ਹੋ ਮੰਗ ਹੈ ਇਨਸਾਫ ਜੀ ਤੁਹਾਨੂੰ ਦੱਸੋ ਤੁਹਾਡਾ ਕਸੂਰ ਕੀ ਹੈ ਜੀ ਕਿਹੜੀ ਗੱਲੋਂ ਮਾਰੀਆਂ ਨਾ ਹੋਰ ਬ੍ਰਦਰ ਇਹਨਾਂ ਨੇ ਕੋਈ ਕੰਪਲੇਨ ਪਾਈ ਹੈ ਜੀ ਅਸੀਂ ਕੰਪਲੇਨ ਨੂੰ ਜਿੰਨੇ ਸ਼ਾਰਟ ਚ ਹੋਵੇ ਕਵਰ ਕਰਨਾ ਹੁੰਦਾ ਬਾਕੀ ਜਿਹੜੀ ਮੰਦੀ ਕਾਰਵਾਈ ਲਈ ਆ ਮੁੰਛੀ ਨੂੰ ਇਹ ਕੋਈ ਨੋਟ ਰਾਇਆ ਡਿਊਟੀ ਅਫਸਰ ਆ ਰਹੇ ਆ ਜੀ ਜੋ ਵੀ ਵੈਰੀਫਾਈ ਚੀਜ਼ ਸਾਹਮਣੇ ਆਏਗਾ ਤੁਹਾਡੇ ਕਲੀਅਰ ਕਰ ਦਿੱਤਾ ਜਾਏਗਾ ਸਰ ਕਹ ਰਹੇ ਜੀ ਘੋੜੀਆਂ ਚ ਟਿੜਿਆ ਨਹੀਂ ਸਰ ਦੇਖੋ ਪਲੀਜ਼ ਜੇ ਜੋ ਵੀ ਹਾਲਾਤ ਹੋਣ ਨਾ ਇਹ ਡਿਊਟੀ ਆਪਸ਼ਨ ਨੇ ਵੈਰੀਫਾਈ ਕਰਨੇ ਆ ਠੀਕ ਹੈ ਜੀ ਵੈਰੀਫਾਈ ਕਰਕੇ ਜੋ ਕਲੀਅਰ ਹੋਏਗਾ ਇਹ ਤਾਂ ਮੂਤੋਂ ਜਾਣੂ ਕਰਾ ਦੇਣਾ